जो कपड़े हैं ना यहाँ पे, इससे अच्छे हम पहन के आए हैं, हमारी फैमिली पहन के आई है।
ਮੈਮ, ਉਹ ਤਾਂ brand ਵੇਚ ਰਹੇ ਆ, ਤੁਸੀਂ ਅੰਦਰ brand ਨਹੀਂ ਨਜ਼ਰ ਆਇਆ ਤੁਹਾਨੂੰ?
कोई हाँ, कोई सारे brand देख के है सर, उसके उसके अकॉर्डिंग है ही नहीं, प्राइस ही नहीं है, बिल्कुल नहीं।
ਕੋਈ ਵੀ ਇੱਕ ਚੀਜ਼ ਵੀ ਨਹੀਂ ਹੈ?
brand ਦੇ ਨਾਮ ਤੇ ਸਿਰਫ ਰੈਕਸ ਦਾ ਮਾਲ ਵੇਚ ਰਹੇ ਨੇ ਪੁਰਾਣਾ, ਜਿਹੜਾ ਲੋਕਾਂ ਦਾ ਪਾਇਆ ਹੋਇਆ ਘਟੀਆ ਮਾਲ ਜਿਹੜਾ ਨਹੀਂ ਵਿਕਦਾ।
ਹਾਂ।
ਜਿਹੜੇ ਤੁਹਾਡੇ ਕੱਪੜੇ ਘਰੋਂ ਲੈ ਲੈਂਦੇ ਸੀ ਕਿ ਪੁਰਾਣਾ ਟੱਬ ਟੁੱਬ ਦੇ ਦਿਓ, ਕੱਪੜੇ ਦੇ ਦਿਓ ਤੇ ਟੱਬ ਲੈ ਲਓ, ਇਹ ਉਹ ਕੱਪੜੇ ਨੇ। ਅੱਜ ਬਸ ਇਹ ਹੈ ਕਿ ਉਹਦਾ ਵਧੀਆ ਲੈਵਲ ਤੇ ਤੇ ਵੱਡੇ ਲੋਕਾਂ ਨੂੰ ਫੁੱਦੂ ਬਣਾਉਣ ਦੇ ਚੱਕਰ 'ਚ ਕੰਮ ਕੀਤਾ ਜਾ ਰਿਹਾ। ਅੰਦਰ ਨਾ ਇੱਕ ਆਪਾਂ ਹੈਂਡ ਬੈਗ ਜਿਹਨੂੰ ਆਪਾਂ ਕਹਿੰਦੇ ਆ ਟੰਗਣ ਵਾਲਾ, ਮੈਂ ਉਹ ਬੈਗ ਦੇਖਿਆ, ਉਹਦੀ ਮੈਂ ਬਕਾਇਦਾ ਵੀਡੀਓ ਦਿਖਾਉਣਾ ਚਾਹੁੰਦਾ ਤੁਹਾਨੂੰ ਕਿ ਇਹ ਬੈਗ ਦੇ ਉੱਪਰ ਪ੍ਰਾਈਸ ਲਿਖਿਆ $42, ਬਟ ਬੈਗ ਦੇ ਅੰਦਰ ਲਿਖਿਆ ਮੇਡ ਇਨ ਇੰਡੀਆ। ਮੇਰਾ ਸਵਾਲ ਹੈ ਇਹਨਾਂ ਕੋਲੋਂ ਕਿ ਇੰਡੀਆ ਦੇ ਵਿੱਚ ਮੋਦੀ ਸਾਹਿਬ ਡਾਲਰ ਕਦੋਂ ਤੋਂ ਚੱਲਣ ਲੱਗੇ?
brand का तो पता नहीं, लेकिन सबसे जो घटिया से घटिया चीज़ है ना, वो घटिया चीज़ ये लोग बेच रहे हैं और कोई नहीं। वीडियो तो उन्होंने ऐसी बनाई हुई थी कि पता नहीं कितना ही अच्छा माल, कितनी ब्रांडेड चीज़ें मिल रही है, लेकिन कुछ भी लेने जाओ वो 600 रुपये से स्टार्टिंग कर रखी है। और 600 का सामान भी 600 देने में बुराई नहीं है, लेकिन 600 का सामान 600 जैसा होना।
600 ਰੁਪਏ ਦੇ ਵਿੱਚ brand ਮਿਲ ਸਕਦਾ ਤੁਹਾਨੂੰ ਲੱਗਦਾ?
वही brand तो उसमें कुछ भी नहीं लगा, बस tag लगा हुआ था brand के नाम पे। वहाँ पे tag था बस कि ये 600 के या 800 की है। बेडशीट ओनली एक बेडशीट देखने लगी, वो 2000 की बेडशीट दिखी हमें।
ਵੱਡਾ ਖੁਲਾਸਾ ਇਸ ਤੋਂ ਪਹਿਲਾਂ ਪਾਰਕ ਪਲਾਜ਼ਾ ਦੇ ਵਿੱਚ ਕੀਤਾ ਸੀ, ਜਿੱਥੇ ਡੁਪਲੀਕੇਟ ਜਿਹੜੇ ਕੱਪੜੇ ਵੇਚੇ ਜਾ ਰਹੇ ਸੀ, ਤਾਂ ਵੱਡਾ ਐਕਸ਼ਨ ਉਹਨਾਂ ਤੇ ਪੁਲਿਸ ਵੱਲੋਂ ਹੋਇਆ ਸੀਗਾ। ਤਾਂ ਉਸ ਤੋਂ ਬਾਅਦ ਅੱਜ ਫਿਰ ਹਯਾਤ ਰੀਜੈਂਸੀ ਦੇ ਵਿੱਚ ਜੀ ਜੀ
ਬਿਲਕੁਲ ਬੈਗਸ ਦੇ ਵੇਚੇ ਜਾ ਰਹੇ, ਬਿਲਕੁਲ ਬਕਵਾਸ ਚੀਜ਼ਾਂ ਵੇਚੀਆਂ ਜਾ ਰਹੀਆਂ ਹੈਗੀਆਂ। ਜਿਨ੍ਹਾਂ ਨੇ ਜਿਹੜੇ ਕੱਪੜੇ ਪਾਏ ਹੁੰਦੇ ਆ ਨਾ, ਉਹ ਵੇਚ ਕੇ ਲੋਕਾਂ ਦਾ ਟਾਈਮ ਵੇਸਟ ਕਰ ਰਹੇ ਆ ਲੋਕ।
ਮੈਮ, ਅੰਦਰ ਗਏ ਸੀ ਤੁਸੀਂ? ਵੈਸੇ ਦੇਖਿਆ ਸੀਗਾ ਅੰਦਰ, ਬ੍ਰਾਂਡਸ ਦੇਖੇ ਅੰਦਰ?
ਹਾਂਜੀ।
ਉਹ ਲੱਗਦੇ ਤੁਹਾਨੂੰ ਬ੍ਰਾਂਡਸ ਹੈਗੇ ਨੇ ਉਹ?
ਬਿਲਕੁਲ ਨਹੀਂ ਹੈਗੇ, ਬਕਵਾਸ ਹੈ। ਲੋਕ ਇੰਨੇ ਇੰਨੇ ਦੂਰ ਤੋਂ ਆਏ ਆ, 2-2 ਘੰਟੇ ਵੇਸਟ ਹੋ ਰਹੇ ਲੋਕਾਂ ਦੇ, ਬਕਵਾਸ ਚੀਜ਼ ਹੈ।
ਪਰ ਮੈਮ, ਇੰਨੇ ਮਹਿੰਗੇ ਮਹਿੰਗੇ ਜਿਹੜੇ brand ਨੇ, ਉਹ ਇੰਨੇ ਮਹਿੰਗੇ ਪ੍ਰਾਈਸਾਂ ਤੇ ਆਪਾਂ ਜਾਂਦੇ ਹਾਂ, ਕੱਪੜੇ ਖਰੀਦਦੇ ਹਾਂ, ਪਰ ਉਹ ਚੌਥੇ ਹਿੱਸੇ ਦੇ ਵਿੱਚ ਕੋਈ ਕਿਵੇਂ ਦੇ ਸਕਦਾ?
ਹੈ ਹੀ ਨਹੀਂ ਹੈ, ਝੂਠ ਹੈ। ਜਿਹੜੇ ਲੋਕਾਂ ਦੇ ਪਾਏ ਹੋਏ ਰੈਕਸ ਦੇ ਕੱਪੜੇ ਹੈ, ਉਹ ਵੇਚ ਰਹੇ ਨੇ ਇਹ ਲੋਕ।
ਤਾਂ ਇਹ ਲੋਕ ਵੀ ਅੰਦਰ ਜਾ ਕੇ ਆਏ ਨੇ, ਉਹ ਵੀ ਆਪਣਾ ਰਿਵਿਊ ਦੇ ਰਹੇ ਨੇ, ਜਿਹੜੇ ਕੱਪੜੇ ਨੇ ਉਹ ਜਾਲੀ ਕੱਪੜੇ ਨੇ। ਤਾਂ ਮੇਰੇ ਨਾਲ ਹੋਰ ਵੀ ਲੋਕ ਮੌਜੂਦ ਨੇ ਜਿਹੜੇ ਕੱਪੜੇ ਆ ਦੇਖ ਸਕਦੇ ਹੋ ਕਿ ਕਿਵੇਂ brand ਦੇ ਨਾਮ ਤੇ ਲੁਧਿਆਣਾ ਦੇ ਲੋਕਾਂ ਦੇ ਨਾਲ ਠੱਗੀ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਪਾਰਕ ਪਲਾਜ਼ਾ ਦੇ ਵਿੱਚ ਵੱਡੀ ਐਗਜ਼ੀਬਿਸ਼ਨ ਲੱਗੀ ਸੀ, ਉਸ ਐਗਜ਼ੀਬਿਸ਼ਨ ਦੇ ਵਿੱਚ ਵੱਡਾ ਖੁਲਾਸਾ ਸਿਟੀ ਹੈਡਲਾਈਨਸ ਦੀ ਟੀਮ ਨੇ ਕੀਤਾ ਸੀ ਤੇ ਉਸ ਤੋਂ ਬਾਅਦ ਲੋਕ ਜਿਹੜੇ ਨੇ ਇੱਥੇ ਆ ਰਹੇ ਨੇ, ਗੱਲਬਾਤ ਕਰਦੇ। ਬਾਈ ਜੀ, ਅੰਦਰ ਗਏ ਸੀ?
ਹਾਂਜੀ ਸਰ, ਮੈਂ ਅੰਦਰੋਂ ਹੁਣੀ ਬਾਹਰ ਆਇਆ, ਪਰ ਅੰਦਰ ਬਹੁਤ ਵੱਡੇ ਪੱਧਰ ਤੇ ਠੱਗੀ ਕੀਤੀ ਜਾ ਰਹੀ ਹੈ।
ਹਾਂ।
ਇੱਕ ਮੈਂ ਵੀਡੀਓ ਬਣਾ ਕੇ ਲਿਆਇਆ ਜੀ ਛੋਟੀ ਜੀ। ਮੈਂ ਲੈਣਾ ਸੀ ਬੈਗ, ਸਾਈਡ ਬੈਗ ਸਰ, ਉਹਦੇ ਤੇ ਪ੍ਰਾਈਸ ਲਿਖਿਆ ਡਾਲਰ ਤੇ $42, ਅੰਦਰ ਲਿਖਿਆ ਮੇਡ ਇਨ ਇੰਡੀਆ।
ਜੀ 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 ਜੀ।
ਮੈਨੂੰ ਇਹ ਦੱਸੋ, ਇੰਡੀਆ ਡਾਲਰ ਚੱਲਣ ਲੱਗੇ ਜਾਂ ਜਿਹੜੀ ਚੀਜ਼ ਇੰਡੀਆ 'ਚ ਬਣੇਗੀ ਉਹ ਤੇ ਪ੍ਰਾਈਸ tag ਤੇ ਡਾਲਰ ਲਿਖੀ ਜਾਏਗਾ?
ਆਪਾਂ ਇੱਕ ਇੰਡੀਆ ਦੇ ਨਾਗਰਿਕ ਹਾਂ, ਸਿਟੀਜ਼ਨ ਆ ਇੰਡੀਆ ਦੇ। ਇੰਡੀਆ 'ਚ ਰੁਪੀਸ ਚੱਲਦੇ ਨੇ, ਡਾਲਰ ਚੱਲਦੇ ਨੇ? ਮੇਰਾ ਸਵਾਲ ਹੈ ਇਹਨਾਂ ਨੂੰ। ਆਪਾਂ ਵੇਚਦੇ ਪਏ ਹਾਂ ਡਾਲਰ ਦਾ ਕਹਿ ਕੇ, ਪ੍ਰਾਈਸ tag ਤੇ ਲਿਖਿਆ $42 ਤੇ ਲਿਖਿਆ ਮੇਡ ਇਨ ਇੰਡੀਆ ਜੀ।
ਪਰ ਉਹ ਤਾਂ brand ਵੇਚ ਰਹੇ ਨੇ ਲੁਧਿਆਣਾ ਦੇ ਵਿੱਚ, ਮਹਿੰਗੀ brand ਦੀ ਜਿਹੜੀ ਐਗਜ਼ੀਬਿਸ਼ਨ ਲਗਾਈ ਹੈ ਇਹਨਾਂ ਨੇ।
ਸਰ, ਇਹ brand ਦੇ ਨਾਮ ਤੇ ਸਿਰਫ ਰੈਕਸ ਦਾ ਮਾਲ ਵੇਚ ਰਹੇ ਨੇ ਪੁਰਾਣਾ, ਜਿਹੜਾ ਲੋਕਾਂ ਦਾ ਪਾਇਆ ਹੋਇਆ ਘਟੀਆ ਮਾਲ ਜਿਹੜਾ ਨਹੀਂ ਵਿਕਦਾ ਉਹ ਵੇਚਦੇ ਪਏ ਨੇ।
ਹਾਂ,
ਜਿਹੜੇ ਆਪਾਂ ਤੁਸੀਂ ਦੇਖਿਆ ਹੋਣਾ ਲੁਧਿਆਣਾ ਦਾ ਇੱਕ ਪੁਲ ਥੱਲੇ, ਜਿਹੜੇ ਆ ਜਗਰਾਉਂ ਪੁਲ ਥੱਲੇ, ਖੈਰ ਹੁਣ ਤਾਂ ਪ੍ਰਸ਼ਾਸਨ ਨੇ ਕਾਫੀ ਚੁਕਾਤਾ, ਪਰ ਜਗਰਾਉਂ ਪੁਲ ਥੱਲੇ ਇੱਕ ਮੰਡੀ ਲੱਗਦੀ ਸੀ ਪਹਿਲਾਂ ਕੱਪੜਿਆਂ ਦੀ, ਜਿਹੜੇ ਤੁਹਾਡੇ ਕੱਪੜੇ ਘਰੋਂ ਲੈ ਲੈਂਦੇ ਸੀ ਕਿ ਪੁਰਾਣਾ ਟੱਬ ਟੁੱਬ ਦੇ ਦਿਓ, ਕੱਪੜੇ ਦੇ ਦਿਓ ਤੇ ਟੱਬ ਲੈ ਲਓ। ਇਹ ਉਹ ਕੱਪੜੇ ਨੇ ਅੱਜ ਬਸ ਇਹ ਹੈ ਕਿ ਉਹਦਾ ਵਧੀਆ ਲੈਵਲ ਤੇ ਤੇ ਵੱਡੇ ਲੋਕਾਂ ਨੂੰ ਫੁੱਦੂ ਬਣਾਉਣ ਦੇ ਚੱਕਰ 'ਚ ਕੰਮ ਕੀਤਾ ਜਾ ਰਿਹਾ।
ਤੇ ਬਾਈ ਜੀ, ਕਿਹੜੀ ਕੰਪਨੀ ਆ, ਕੰਪਨੀ ਕਿਹੜੀ ਆ ਅੰਦਰ ਜਿਹੜੀ ਵੇਚ ਰਹੀ ਹੈ, ਲੱਗਿਆ ਕੋਈ?
ਮੈਂ ਦੇਖੋ ਜੀ, ਮੈਂ ਹੁਣ ਅੰਦਰ ਪਜਾਮੇ ਦੇ ਕੇ ਲੋਅਰ ਦੇ ਕੇ ਆਇਆ ਐਡੀਡਾਸ ਦੇ ਤੇ ਨਾਈਕੀ ਦੇ, ਤੇ ਨਾਈਕੀ ਦੇ ਲੋਅਰ ਸਾਰੇ ਡਿਫੈਕਟਡ ਨੇ ਜੀ। ਮੇਰੇ ਕੋਲ ਬਕਾਇਦਾ ਉਸ ਚੀਜ਼ ਦੀਆਂ ਵੀਡੀਓ ਆ, ਮੈਂ ਚੈਨਲ ਨੂੰ ਦਊਂਗਾ, ਤੁਸੀਂ ਬਕਾਇਦਾ ਨਾਲ ਉਹ ਚਲਾਇਓ। ਸਾਰਾ ਡਿਫੈਕਟਡ ਮਾਲ ਹੈ। ਤੇ ਪਹਿਲੀ ਗੱਲ ਤਾਂ ਮੇਰਾ ਸਵਾਲ ਹੈ ਕਿ ਤੁਸੀਂ ਉਹ ਓਰੀਜਨਲ ਹੈ ਕਿ ਨਹੀਂ, ਕਿਸੇ ਨੂੰ ਕੁਝ ਨਹੀਂ ਪਤਾ, ਸਾਰੀਆਂ ਕਾਪੀਆਂ ਲੱਗਦੀਆਂ ਦੇਖਣ 'ਚ ਹੀ।
जो चीज़ें हैं ना यहाँ पे, इस जो कपड़े हैं ना यहाँ पे, इससे अच्छे हम पहन के आए हैं, हमारी फैमिली पहन के आई है।
ਮੈਮ, ਉਹ ਤਾਂ brand ਵੇਚ ਰਹੇ ਆ, ਤੁਸੀਂ ਅੰਦਰ brand ਨਹੀਂ ਨਜ਼ਰ ਆਇਆ ਤੁਹਾਨੂੰ?
कोई हाँ, कोई सारे brand देख के है सर, उसके उसके अकॉर्डिंग है ही नहीं, प्राइस ही नहीं है।
ਕੋਈ ਵੀ ਇੱਕ ਚੀਜ਼ ਵੀ ਨਹੀਂ ਹੈ?
बिल्कुल नहीं।
ਠੀਕ ਹੈ। ਤੇ ਮੈਮ, ਕੀ ਕਹਿਣਾ ਚਾਹੋਗੇ ਲੁਧਿਆਣਾ ਦੇ ਲੋਕਾਂ ਦੇ ਨਾਲ? ਦੇਖੋ ਕਿਵੇਂ
बस टाइम खराब है सर, सिर्फ टाइम।
ਜਿੰਨਾ ਇੰਨੀ ਵੱਡੀਆਂ ਵੱਡੀਆਂ ਐਗਜ਼ੀਬਿਸ਼ਨਾਂ ਲੱਗਦੀਆਂ ਨੇ, ਪਹਿਲਾਂ ਪਾਰਕ ਪਲਾਜ਼ਾ ਦੇ ਵਿੱਚ ਲੱਗੀ ਸੀ, ਹੁਣ ਇੱਥੇ ਲੱਗੀ ਹੈ, ਮਤਲਬ ਉੱਥੇ ਵੀ ਵੱਡਾ ਖੁਲਾਸਾ ਹੋਇਆ ਸੀ, ਤੁਹਾਨੂੰ ਸ਼ਾਇਦ ਪਤਾ ਹੋਏਗਾ, ਫਿਰ ਵੀ ਲੋਕ ਨਹੀਂ ਹਟਦੇ, ਵੀ ਲੋਕਾਂ ਨੂੰ ਪਤਾ ਨਹੀਂ ਲੱਗਦਾ।
बस वो अपने दिल की तसल्ली के लिए आ रहे हैं, बस कुछ है नहीं, बकवास है।
ਹਾਂ, ਕੀ ਕਹੋਗੇ ਜਿਹੜੇ ਲੋਕ ਇੱਥੇ ਆ ਰਹੇ ਨੇ?
बस वो अपना टाइम खराब कर रहे हैं और कुछ नहीं।
ਠੀਕ ਹੈ। ਤਾਂ ਇਹ ਲੋਕ ਵੀ ਦੱਸ ਰਹੇ ਨੇ, ਜਿਹੜੇ ਅੰਦਰ ਗਏ ਨੇ, ਉਹ ਦੱਸ ਰਹੇ ਨੇ ਕਿ ਜਿਹੜਾ ਅੰਦਰ brand ਵਿਕ ਰਿਹਾ ਉਹ brand ਕਿਸ ਤਰ੍ਹਾਂ ਦਾ ਹੈਗਾ। ਉਹ ਇਹ ਕਹਿ ਰਹੇ ਨੇ ਕਿ ਜਿਹੜਾ brand ਅੰਦਰ ਹੈਗਾ ਉਸ ਤੋਂ ਵਧੀਆ ਕੱਪੜੇ ਜਿਹੜੇ ਅਸੀਂ ਪਾ ਕੇ ਅੰਦਰ ਗਏ ਆ ਤੇ ਅੰਦਰੋਂ ਵਾਪਸ ਆਏ ਆ, ਤੇ ਉਸ ਦਾ ਜਿਹੜਾ ਵੱਡਾ ਖੁਲਾਸਾ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕਰਾਂਗੇ, ਕਿਉਂਕਿ ਅਸੀਂ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਸੀ, ਉਹਨਾਂ ਨੇ ਸਾਨੂੰ ਅੰਦਰ ਨਹੀਂ ਜਾਣ ਦਿੱਤਾ, ਕਿਉਂਕਿ ਉਹਨਾਂ ਦਾ ਖੁਲਾਸਾ ਜਿਹੜਾ ਵਾ ਉਹ ਹੋ ਸਕਦਾ ਸੀ। ਤੇ ਪਰ ਬਾਹਰ ਦੇ ਲੋਕਾਂ ਨੇ ਸਾਨੂੰ ਦੱਸਿਆ ਕਿ ਅੰਦਰ ਕੀ ਚੱਲ ਰਿਹਾ ਹੈ ਤੇ ਲੁਧਿਆਣਾ ਦੇ ਲੋਕਾਂ ਦੇ ਨਾਲ ਕਿਵੇਂ ਫਰਾਡ ਕੀਤਾ ਜਾ ਰਿਹਾ ਐਗਜ਼ੀਬਿਸ਼ਨਾਂ ਦੇ ਨਾਮ ਤੇ।
ਦੇਖੋ ਜੀ, ਮੈਂ ਅੱਜ ਹਯਾਤ ਏਜੰਸੀ ਆਇਆ ਸੀ ਅੰਦਰ brand ਦੇ ਸੇਲਾਂ ਦੇ ਨਾਮ ਸੁਣ ਕੇ ਕਿ ਚਲੋ ਵਧੀਆ brand ਹੈ, ਆਪਾਂ ਨੂੰ 90% ਇਹ ਕਲੇਮ ਕਰਦੇ ਨੇ ਕਿ ਆਪਾਂ ਆਫ ਦੇ ਰਹੇ ਹਾਂ। ਜਸਟ ਉਹਨੂੰ ਦੇਖ ਕੇ ਅੱਜ ਮੈਂ ਅੰਦਰ ਆਇਆ ਸੀ ਆਪਣੇ ਫਰੈਂਡ ਨਾਲ ਦੇਖਣ sale. ਅੰਦਰ ਨਾ ਇੱਕ ਆਪਾਂ ਹੈਂਡ ਬੈਗ ਜਿਹਨੂੰ ਆਪਾਂ ਕਹਿੰਦੇ ਆ ਟੰਗਣ ਵਾਲਾ, ਮੈਂ ਉਹ ਬੈਗ ਦੇਖਿਆ, ਉਹਦੀ ਮੈਂ ਬਕਾਇਦਾ ਵੀਡੀਓ ਦਿਖਾਉਣਾ ਚਾਹੁੰਦਾ ਤੁਹਾਨੂੰ ਕਿ ਇਹ ਬੈਗ ਦੇ ਉੱਪਰ ਪ੍ਰਾਈਸ ਲਿਖਿਆ $42, ਬਟ ਬੈਗ ਦੇ ਅੰਦਰ ਲਿਖਿਆ ਮੇਡ ਇਨ ਇੰਡੀਆ। ਮੇਰਾ ਸਵਾਲ ਹੈ ਇਹਨਾਂ ਕੋਲੋਂ ਕਿ ਇੰਡੀਆ ਦੇ ਵਿੱਚ ਮੋਦੀ ਸਾਹਿਬ ਡਾਲਰ ਕਦੋਂ ਤੋਂ ਚੱਲਣ ਲੱਗੇ?
ਪਰ ਜਿਨ੍ਹਾਂ ਨੂੰ ਇਸ ਚੀਜ਼ ਦਾ ਨਹੀਂ ਪਤਾ, ਉਹ ਤਾਂ ਫਿਰ ਸੋਚਣਗੇ ਵੀ ਇਹ ਵਧੀਆ brand ਹੈਗਾ ਫਿਰ।
ਕਿ ਭਗਵੰਤ ਮਾਨ ਸਰ ਇਹ ਠੱਗੀ ਕਰ ਰਹੇ ਨੇ ਜੀ ਭੋਲੇ ਭਾਲੇ ਲੋਕਾਂ ਨਾਲ, ਇਹ ਠੱਗੀ ਕਰ ਰਹੇ ਨੇ। ਜਿਹੜੇ ਲੋਕ ਸਿਰਫ sale ਦਾ ਨਾਮ ਦੇਖ ਕੇ ਆ ਰਹੇ ਨੇ ਉਹਨਾਂ ਨਾਲ ਠੱਗੀ ਕਰ ਰਹੇ ਨੇ, ਇਹ ਵੱਡੇ ਪੱਧਰ ਤੇ ਠੱਗੀ ਕਰ ਰਹੇ ਨੇ। ਪ੍ਰਸ਼ਾਸਨ ਸੁੱਤਾ ਪਿਆ, ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਲੋਕੀ ਇਹ ਨਿੱਕੇ ਕੰਮ ਸਾਡਾ ਨਹੀਂ ਹੈ ਜਾਂ ਤੁਹਾਡਾ ਨਹੀਂ ਹੈ, ਇਹ ਕੰਮ ਪ੍ਰਸ਼ਾਸਨ ਦਾ ਹੈ ਕਿ ਆਪਾਂ ਇਹ ਕੰਮ ਏਜੰਸੀ ਵਾਲਿਆਂ ਦਾ ਕਿ ਆਪਾਂ ਐਡਾ ਵੱਡਾ ਹਯਾਤ ਨਾਮ ਹੈ, ਆਪਾਂ ਕਿਸੇ ਨੂੰ ਜਗ੍ਹਾ ਦੇ ਰਹੇ ਹਾਂ, ਆਪਣਾ ਕਿਆ ਕਿਆ ਇਹਨਾਂ ਨੇ ਇਨਕੁਆਇਰੀ ਕੀਤੀ ਉਹਨਾਂ ਦੀ ਕਿ ਸਾਰਾ ਓਰੀਜਨਲ ਹੈ ਕਿ ਨਹੀਂ?
ਪਰ ਮੇਰਾ ਤਾਂ
ਇਹਨਾਂ ਨੇ ਇਹ ਗੱਲ ਜ਼ਰੂਰ ਕਹੀ ਹੈ ਕਿ ਵੀ ਸਾਰਾ ਪ੍ਰਸ਼ਾਸਨ ਇੱਥੇ ਆਇਆ, ਚੈੱਕ ਕੀਤਾ, ਉਹਨਾਂ ਨੇ ਅਪਰੂਵ ਕਰਤਾ ਵੀ ਸਭ ਕੁਝ ਸਹੀ ਹੈ।
ਸਰ, ਜੇ ਸਾਰਾ ਕੁਝ ਸਹੀ ਹੋਵੇ, ਉਹ ਵੀਡੀਓ ਬਣਾਉਣ ਤੋਂ ਕਿਉਂ ਰੋਕਣ ਜੀ? ਮੈਂ ਕੈਮਰੇ ਦੀ ਵੀਡੀਓ ਬਣਾਈ, ਮੈਨੂੰ ਤਿੰਨ ਵਾਰੀ ਗਾਰਡਾਂ ਨੇ ਆ ਕੇ ਰੋਕਿਆ ਕਿ ਤੁਸੀਂ ਵੀਡੀਓ ਨਹੀਂ, ਵੀਡੀਓ ਕਿਸ ਪਰਪਸ ਵਾਸਤੇ ਬਣਾ ਰਹੇ ਹੋ, ਤੁਸੀਂ ਸਕੈਨ ਕਰ ਰਹੇ ਹੋ, ਤੁਸੀਂ ਕੀ ਕਰ ਰਹੇ ਹੋ? ਜੇ ਤੁਸੀਂ ਸੱਚੇ ਹੋ ਯਾਰ, ਜੇ ਮੈਂ ਕੋਈ ਚੀਜ਼ ਆਪਣੀ ਧਰਮ ਦਾ ਵੇਚਦਾ ਪਿਆ, ਮੈਂ ਕੋਈ ਧਰਮ ਦਾ ਕੰਮ ਕਰ ਰਿਹਾ, ਮੈਂ ਕਿਉਂ ਡਰੂੰਗਾ? ਮੇਰੇ ਕੋਲ ਇੱਕ ਛੱਡ ਕੇ ਮੈਂ ਕਹੂੰਗਾ ਭਾਜੀ 50 ਹੀ ਬਣਾਓ, ਓਰੀਜਨਲ ਹੈ, that means original ਹੈ।
ਮੀਡੀਆ ਨੂੰ ਕਿਉਂ ਨਹੀਂ ਵੜਨ ਦਿੱਤਾ?
ਭਾਜੀ ਇਹੀ ਤਾਂ ਸਵਾਲ ਹੈ, ਮੀਡੀਆ ਨੂੰ ਕਿਉਂ ਵੜਨ ਦੇਣਗੇ? ਤੁਹਾਡੇ ਵਰਗੇ ਬੰਦੇ ਅੰਦਰ ਜਾਣਗੇ ਤੇ ਕੰਮ ਕਿੱਦਾਂ ਦਾ ਕਹਿਣਾ ਦੀ ਠੱਗੀ ਠੋਰੀ ਕਿੱਦਾਂ ਚੱਲੇਗੀ? ਜੇ ਮੀਡੀਆ ਨੂੰ ਅੰਦਰ ਚੱਲ ਜਾਣਗੇ, ਜੇ ਸਾਰੇ ਜੱਗ ਜ਼ਾਹਿਰ ਹੋ ਗਿਆ, ਜੇ ਐਡੀ ਵੱਡੀ ਠੱਗੀ ਜੋ ਜੱਗ ਜ਼ਾਹਿਰ ਹੋ ਗਈ ਤੇ ਤੁਸੀਂ ਅੰਦਰ ਚਲੇ ਗਏ ਤੇ ਜੱਗ ਜ਼ਾਹਿਰ ਹੋ ਜਾਣਾ, ਇਹਨਾਂ ਦਾ ਕੰਮ ਕਿੱਦਾਂ ਚੱਲੇਗਾ? ਇਹ ਫਰੋਡ ਕਿੱਦਾਂ ਚੱਲੇਗਾ ਅੱਗੇ?
ਅੱਛਾ, ਜੇ ਇਦਾਂ ਹੀ ਹੁੰਦਾ ਰਹੂਗਾ ਤਾਂ ਪ੍ਰਸ਼ਾਸਨ ਨੂੰ ਕੋਈ ਅਪੀਲ ਕਰਦੇ ਹੋ ਕਿ ਵੀ ਇਹਨਾਂ ਤੇ ਕਾਰਵਾਈ ਦੀ ਮੰਗ?
ਭਾਜੀ ਪ੍ਰਸ਼ਾਸਨ ਨੂੰ ਕਾਰਵਾਈ ਦੀ ਮੰਗ, ਪਹਿਲੀ ਗੱਲ ਤਾਂ ਬਿਨਾਂ ਪ੍ਰਸ਼ਾਸਨ ਦੀ ਇਜਾਜ਼ਤ ਦਿੱਤੇ ਬਿਨਾਂ, ਮੈਂ ਇਹ ਨਹੀਂ ਮੰਨਦਾ ਕਿ ਪ੍ਰਸ਼ਾਸਨ ਨੂੰ ਇਸ ਬਾਰੇ ਨਹੀਂ ਪਤਾ ਹੋਏਗਾ, ਪ੍ਰਸ਼ਾਸਨ ਦੀ ਮਿਲੀ ਭੁਗਤ ਤੋਂ ਬਿਨਾਂ ਐਡੇ ਵੱਡੇ ਹੋਟਲ ਦੇ ਵਿੱਚ ਐਡੀ ਵੱਡੀ ਐਗਜ਼ੀਬਿਸ਼ਨ ਨਹੀਂ ਚੱਲ ਸਕਦੀ। ਅੱਜ ਦੀ ਡੇਟ ਦੇ ਵਿੱਚ ਤੁਸੀਂ ਆਪਣਾ ਕੋਈ ਛੋਟਾ ਕੰਮ ਕਰਨਾ ਹੋਵੇ, ਤੁਹਾਡੇ ਕੋਲ 50 GST ਦੇ ਬਿੱਲ ਮੰਗਣ ਆਉਂਦੀ ਹੈ ਪ੍ਰਸ਼ਾਸਨ। ਅੱਜ ਇੱਥੇ GST ਨੇ ਕੀ ਪੁੱਛਿਆ? ਅੱਜ ਆਪਾਂ ਐਡੀ ਵੱਡੀ ਐਗਜ਼ੀਬਿਸ਼ਨ 'ਚ ਆਪਾਂ ਇਹ ਨਹੀਂ ਪੁੱਛਿਆ ਮਾਲ ਕਿੱਥੋਂ ਆਇਆ, ਕਿੱਦਾਂ ਆਇਆ, ਕੀ ਕੀ ਇਨਟੇਕ ਹੋਈ, ਕੀ ਆਊਟਟੇਕ ਹੋਈ, ਪ੍ਰਸ਼ਾਸਨ ਨੇ ਪੁੱਛਿਆ ਕੀ ਹੈ? ਇਹ ਕੰਮ ਪ੍ਰਸ਼ਾਸਨ ਦਾ ਹੀ ਹੈ, ਸਿਰਫ ਅਪਰੂਵਲ ਦੇਤੀ।
ਸਿਰਫ ਅਪਰੂਵਲ ਦੇਤੀ
ਇਹ ਤੁਹਾਨੂੰ ਕੀ ਲੱਗਦਾ ਬਿਨਾਂ ਪੈਸੇ ਤੋਂ ਅੱਗੇ? ਇਹ ਸਾਰੇ ਇਹਨਾਂ ਦੀ ਵੱਡੀ ਸੈਟਿੰਗ ਹੈ ਜੀ ਉੱਪਰ, ਕਈਆਂ ਨਾਲ ਸੈਟਿੰਗ ਹੋਏਗੀ, ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ, ਕਈ ਵਿਧਾਇਕ, ਕਈ ਬੰਦੇ ਵਿੱਚ ਜਿਹੜੇ ਇਨਵੋਲਵ ਹੋਣਗੇ।
ਵੀ ਮਤਲਬ ਬਾਹਰੋਂ ਆਓ, ਐਗਜ਼ੀਬਿਸ਼ਨ ਲਗਾਓ ਤੇ ਲੁਧਿਆਣਾ ਦੇ ਲੋਕਾਂ ਨੂੰ ਫੁੱਦੂ ਬਣਾਓ,
ਬਸ ਇਹ ਬਾਹਰੋਂ ਆਓ ਜੀ, ਬਾਹਰੋਂ ਇਹ ਬਿਜ਼ਨਸ ਹੈ ਨਵਾਂ, ਬਾਹਰੋਂ ਆਓ, ਆਪਣੇ ਫਟੇ ਪੁਰਾਣੇ ਕੱਪੜੇ ਤੁਹਾਨੂੰ ਕਿਤੋਂ ਕੋਈ ਆਂਦੇ ਆ ਜਿਹੜੇ ਉਹ ਬਾਹਰ ਬਾਹਰ ਗੋਰੇ ਸੱਟ ਦਿੰਦੇ ਨੇ, ਗੋਰੇ ਫਟੇ ਪੁਰਾਣੇ ਕੱਪੜੇ ਸੱਟ ਦਿੰਦੇ ਨੇ, ਉਹ ਲੁਧਿਆਣਾ ਦੇ ਲੋਕਾਂ ਨੂੰ ਆ ਕੇ ਵੇਚੋ, ਲੁਧਿਆਣਾ ਲੋਕਾਂ ਨੂੰ ਆ ਕੇ ਮਹਿੰਗੇ ਵੇਚੋ।
ਉਹ ਲੁਧਿਆਣਾ ਦੇ ਲੋਕਾਂ ਨੂੰ ਦੇ ਦਿਓ।
ਤੇ ਜੇ ਕੋਈ ਮੀਡੀਆ, ਜੇ ਕੋਈ ਤੁਹਾਡੇ ਮੇਰੇ ਵਰਗਾ ਪਰਸਨ ਅੰਦਰ ਜਾ ਕੇ ਇਸ ਚੀਜ਼ ਦੀ ਇਨਕੁਆਇਰੀ ਕਰਨਾ ਚਾਹੁੰਦਾ ਤੇ ਉਹਨੂੰ ਬਾਹਰ ਹੀ ਰੋਕ ਲਓ।
ਅਸੀਂ ਤਾਂ ਇਹੀ ਗੱਲ ਕਹੀ ਹੈ ਵੀ ਅਸੀਂ ਸਿਰਫ ਦੇਖਣਾ ਹੈਗਾ ਵੀ ਸਾਨੂੰ ਵੀਡੀਓਜ਼ ਆਈਆਂ ਨੇ ਵੀ ਅੰਦਰ ਵੀ ਵਾਕਈ ਓਰੀਜਨਲ ਹੈ ਕਿ ਲੋਕ ਝੂਠ ਬੋਲ ਰਹੇ ਨੇ, ਸਾਨੂੰ ਜਾਣ ਨਹੀਂ ਦਿੱਤਾ।
ਸਰ ਤੁਹਾਨੂੰ ਜਾਣ ਕਿਉਂ ਦੇਣਗੇ ਜੀ? ਅੱਜ ਮੈਂ ਕੋਈ ਠੱਗੀ ਠੋਰੀ ਕਰ ਰਿਹਾ, ਮੈਂ ਤੁਹਾਨੂੰ ਕਿੱਦਾਂ ਜਾਣ ਦਊਂਗਾ? ਜੇ ਤੁਸੀਂ ਅੰਦਰ ਚਲੇ ਗਏ ਤਾਂ ਠੱਗੀ ਠੋਰੀ ਤਾਂ ਮੇਰੀ ਕਲੀਅਰ ਹੋ ਜਾਣੀ ਹੈ ਸਰ, ਮੇਰਾ ਕੰਮ, ਮੇਰੀ ਠੱਗੀ ਠੋਰੀ ਕਿੱਦਾਂ ਚੱਲੇਗੀ? ਉਹੀ ਡਰ ਇਹਨਾਂ ਨੂੰ ਹੈ ਸਰ।
ਲੁਧਿਆਣਾ ਦੇ ਵਾਸੀਆਂ ਨੂੰ ਕੀ ਅਪੀਲ ਕਰੋ?
ਲੁਧਿਆਣਾ ਦੇ ਵਾਸੀਆਂ ਨੂੰ ਮੇਰੀ ਅਪੀਲ ਹੈ ਕਿ ਇਹੋ ਜਿਹੇ ਜੇ ਠੱਗਾਂ ਤੋਂ ਬਚੋ। ਇਹ ਇੱਕ ਹੁੰਦੇ ਨਾ ਛੋਟੇ, ਆਪਾਂ ਕਹਿੰਦੇ ਆ ਕਿ ਛੋਟੇ ਫਰੋਡੀਏ, ਇਹ ਵੱਡੇ ਲੈਵਲ ਦੇ ਫਰੋਡੀਏ ਨੇ ਜਿਨ੍ਹਾਂ ਨੂੰ ਆਪਾਂ ਮਗਰਮੱਛ ਕਹਿੰਦੇ ਆ। ਇਹ ਛੋਟੀਆਂ ਮੱਛੀਆਂ ਨੂੰ ਜਿਹੜੇ ਆਪਣਾ ਪ੍ਰਸ਼ਾਸਨ ਹੈ, ਭਾਵੇਂ ਉਹ GST ਵਿਭਾਗ ਹੈ, ਭਾਵੇਂ ਉਹ ਜਿਹੜਾ ਸੇਲਸ ਡਿਪਾਰਟਮੈਂਟ ਹੈ, ਭਾਵੇਂ ਉਹ ਇਨਕਮ ਟੈਕਸ ਹੈ, ਇਹ ਜਿਹੜੇ ਛੋਟੇ ਛੋਟੇ ਵਪਾਰੀਆਂ ਨੇ ਜਿਹੜੇ ਲੁਧਿਆਣੇ ਦੇ ਜਿਹੜੇ ਕੰਮ ਕਰਦੇ ਨੇ, ਉਹਨਾਂ ਨੂੰ ਕੰਮ ਨਹੀਂ ਕਰਨ ਦਿੰਦੇ। ਇਹ ਛੋਟੀ ਮੱਛੀਆਂ ਨੂੰ ਫੜਨ ਨੂੰ ਬੈਠੇ ਨੇ। ਇਹੋ ਜਿਹੇ ਵੱਡੇ ਜਿਹੜੇ ਮਗਰਮੱਛ ਨੇ, ਐਡੇ ਵੱਡੇ ਵੱਡੇ ਜਿਹੜੇ ਹੋਟਲਾਂ ਦੇ ਵਿੱਚ ਝੂਠੇ ਦਾਅਵੇ ਕਰਦੇ ਨੇ ਓਰੀਜਨਲ ਦੇ, ਉਹਨਾਂ ਨੂੰ ਨੱਥ ਪਾਉਣ ਨੂੰ ਕੋਈ ਅੱਗੇ ਨਹੀਂ ਆਉਂਦਾ, ਨਾ ਹੀ ਇਹ ਕਿਸੇ ਮੀਡੀਆ ਨੂੰ ਅੱਗੇ ਹੋਣ ਦਿੰਦੇ ਨੇ ਤਾਂ ਕਿ ਉਹ ਕੋਈ ਇਹਨਾਂ ਦਾ ਪਰਦਾਫਾਸ਼ ਕਰ ਸਕੇ।
brand का तो पता नहीं, लेकिन सबसे जो घटिया से घटिया चीज़ है ना, वो घटिया चीज़ ये लोग बेच रहे हैं और कोई नहीं। वीडियो तो उन्होंने ऐसी बनाई हुई थी कि पता नहीं कितना ही अच्छा माल, कितनी ब्रांडेड चीज़ें मिल रही है, लेकिन कुछ भी लेने जाओ, वो 600 रुपये से स्टार्टिंग कर रखी है और 600 का सामान भी 600 देने में बुराई नहीं है, लेकिन 600 का सामान 600 जैसा होना चाहिए।
600 ਰੁਪਏ ਦੇ ਵਿੱਚ brand ਮਿਲ ਸਕਦਾ ਤੁਹਾਨੂੰ ਲੱਗਦਾ?
वही तो, हम तो वही देख के आए थे कि 4000 की टी शर्ट है ओनली 600 में। हम तो ये देख के आए थे कि 4000 की टी शर्ट है 600 में मिल रही है, लेकिन टाइम भी एक घंटा हमारा पूरा वेस्ट हो गया, बिल्कुल वेस्ट।
ਅੱਛਾ ਮੈਮ, brand ਕਿਹੜੇ ਕਿਹੜੇ ਦੇਖੇ ਉੱਥੇ ਵੀ? ਚਲੋ ਜੋ ਜੋ ਉੱਥੇ ਨਾਮ ਸੀਗੇ, ਜੋ ਨਾਮ ਸੀਗੇ, ਕਿਹੜੇ ਕਿਹੜੇ ਸੀਗੇ?
brand तो वहाँ पे कुछ
ਦੋ ਚਾਰ ਨਾਮ ਹੋਣਗੇ।
brand तो उसमें कुछ भी नहीं लगा, बस tag लगा हुआ था brand के नाम पे। वहाँ पे tag था बस कि ये 600 के, ये 800 की है। बेडशीट ओनली एक बेडशीट देखने लगी, वो 2000 की बेडशीट दिखी हमें। तो बिल्कुल टाइम वेस्ट है यहाँ पे तो। जो भी जगह, मैं तो भैया को बोल रही हूँ कि आप जाओ मत, टाइम वेस्ट है आपका।
ਅੱਛਾ, ਕੀ ਕਹੋਗੇ, ਕਿਉਂਕਿ ਤੁਹਾਡੇ ਮੇਰੇ ਜਾਂ ਫਿਰ ਹੋਰ ਇਦਾਂ ਦੇ ਲੋਕ ਬਹੁਤ ਆਣਗੇ ਐਗਜ਼ੀਬਿਸ਼ਨਾਂ ਦੇ ਵਿੱਚ ਵੀ ਇੱਥੇ ਕੱਪੜੇ ਲੈਣ, ਉਹਨਾਂ ਨੂੰ ਕੀ ਅਪੀਲ ਕਰੋਗੇ, ਕਿਉਂਕਿ ਸਾਡੇ ਲੁਧਿਆਣਾ ਵਾਸੀ ਦੇ ਨਾਲ ਠੱਗੀ ਹੋ ਰਹੀ ਹੈ?
मैं उनको यही बोलूँगी कि आप लोग अगर दूर से आ रहे हो, हमारे जैसे जैसे हम काफ़ी दूर से आए हैं, हम हैबोवाल के तरफ से आए हैं, तो मैं उनसे यही बोलना चाहूँगी कि आप अपना टाइम वेस्ट करने के लिए यहाँ पे बिल्कुल मत आइए।
ਕਹਾਂ ਸੇ ਆਏ?
आप अपने आसपास में जो शॉप है, प्लीज़ वहीं से शॉपिंग कीजिए, हमारी तरह फुद्दू ना बनिए प्लीज़।
ਹਾਂ।
ਦਿਖਿਆ ਨਹੀਂ, ਟੋਮੀ ਹਿਲਫਿਗਰ ਦਾ ਦਿਖਿਆ ਸੀ ਇੱਕ। ਹਾਂ, ਤੇ ਉਹ ਟੀ-ਸ਼ਰਟਾਂ ਵੈਸੇ ਤਾਂ ਐਡ ਜਿਹਾ ਬਣਾਇਆ ਇਹਨਾਂ ਨੇ, ਰੀਲ ਰੂਲ ਪਾਈਆਂ। ਉਹ ਤਾਂ ਕਹਿੰਦੇ 4000 ਵਾਲੀ ਟੀ-ਸ਼ਰਟਾਂ 1000, 200, 100, 200, 300 ਦੇ ਮਿਲ ਰਹੀ ਹੈ। ਇੱਥੇ ਜਿਹੜੇ ਪਏ ਹੋਏ ਹੈ ਬਿਲਕੁਲ ਕੂੜਾ ਮਾਲ, ਵੇਸਟੇਜ ਜਿਹੜੀ ਹੈ ਨਾ ਉਹ ਪਈ ਹੈ, ਉਹ ਵੀ 800 1000 ਰੁਪਏ ਰੇਟ ਲੱਗਿਆ ਹੋਇਆ ਹੈ। ਸਾਰਾ ਰੇਟ ਹੈ ਬਿਲਕੁਲ ਐਕਸਪੈਂਸਿਵ ਲੱਗਿਆ ਹੋਇਆ, ਸਸਤਾ ਕੁਝ ਨਹੀਂ ਹੈਗਾ ਤੇ ਮਾਲ ਸਾਰਾ ਐਵੇਂ ਹੀ ਹੈ, ਵੇਸਟੇਜ।
ਅੱਛਾ, ਅੰਦਰ ਗਏ ਸੀ ਤੁਸੀਂ ਵੈਸੇ?
ਹਾਂਜੀ।
ਲੈ ਕੇ ਨਹੀਂ ਆਏ ਕੁਝ?
ਲੈਣ ਜੋਗਾ ਹੁੰਦਾ ਲੈ ਲੈਂਦੇ ਜੀ, ਲੈਣ ਹੀ ਆਏ ਸੀ।
ਅੱਛਾ,
ਆਪਾਂ ਰੀਲ ਵੇਖਿਆ, ਰਜਿਸਟਰ ਕੀਤਾ ਆਪ ਨੂੰ।
ਹਾਂ
ਉਹ ਉਹਨਾਂ ਨੇ ਰੀਲ ਤੇ ਕੂਪਨ ਪਾਇਆ ਸੀ ਕਿ ਜਿਹੜਾ ਰਜਿਸਟਰ ਕਰਕੇ ਆਊਗਾ ਉਹਨੂੰ 200 ਰੁਪਏ ਦਾ ਉਹ ਮਿਲੇਗਾ, ਕੂਪਨ ਮਿਲੇਗਾ।
ਹਾਂ। ਅੱਛਾ, ਵੀ ਹੋਰ ਲਾਲਚ ਦੇ ਦਿੱਤਾ।
ਹਾਂ, ਕਿ 200 ਰੁਪਏ ਕੂਪਨ ਮਿਲੇਗਾ, ਡਿਸਕਾਊਂਟ ਮਿਲੇਗਾ। ਜਦੋਂ ਤੁਸੀਂ ਕਾਊਂਟਰ ਤੇ ਜਾਓਗੇ ਪੇਮੈਂਟ ਕਰਨ, ਇੱਕ ਕੂਪਨ ਦਿਖਾਓਗੇ, 200 ਰੁਪਏ ਲੈਸ ਹੋ ਜਾਊਗਾ। ਆਪਾਂ ਉਹ ਵੀ ਰਜਿਸਟਰ ਕਰਾਇਆ। ਇੱਥੇ ਕੋਈ ਲੈਣ ਜੋਗਾ ਸੀਗਾ ਨਹੀਂ, ਕੀ ਰਜਿਸਟਰ ਦਾ ਕੀ ਫਾਇਦਾ ਲੈਣਾ।
ਨਹੀਂ, brand ਅੰਦਰ ਹੈ ਉਹ ਕਹਿੰਦੇ।
ਜਾ ਕੇ ਦੇਖੋਗੇ ਤਾਂ ਪਤਾ ਲੱਗੇਗਾ। ਜਿਹੜੇ ਜਿਹੜੇ ਭਾਈ ਆ ਰਹੇ ਉਹਨਾਂ ਨੂੰ ਪੁੱਛੋ। ਹਾਂ, ਜਿਹੜੇ ਜਿਹੜੇ ਭਾਈ ਆ ਰਹੇ ਅੰਦਰ ਆ ਰਹੇ ਉਹਨਾਂ ਨੂੰ ਪੁੱਛੋ।